ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਦੋਸਤੋ ਇਸ ਪਿੰਡ ਨੂੰ। ਬੁਰਜ ਰਾਏਕੇ ਪਿੰਡ ਬਿਲਕੁਲ ਲਾਗੇ ਆ ਦੋਸਤੋ, ਕੰਡਿਆਲ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ ਮੰਡ ਸ਼ਗਰੀ ਪਿੰਡ ਬਿਲਕੁਲ ਲਾਗੇ ਆ, ਤੇ ਪੱਟੀ ਤੋਂ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਬੁਰਜ ਨੱਥੂਕੇ ਦੀ। ਵੀਰ ਹੈਪੀ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਪੰਜ ਦਿਖਾ ਦਾਂਗੇ। ਚਾਰ ਮੱਝਾਂ ਝੋਟੀਆਂ ਹੋਣਗੀਆਂ ਦੋਸਤੋ, ਬਿਲਕੁਲ ਪਸ਼ੂ ਦੁੱਧ ਤੇ ਆ, ਠੀਕ ਆ ਜੀ। ਤਸੱਲੀ ਤੁਸੀਂ ਚਵਾਈ ਕਰਕੇ ਦੋ ਡੰਗ ਤਸੱਲੀ ਕਰ ਸਕਦੇ ਜੇ। ਇੱਕ ਇਸ ਵੀਡੀਓ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਦਾਂਗੇ, ਠੀਕ ਹੈ ਜੀ। ਇੱਕ ਵਹਿੜ ਹੋਵੇਗੀ ਦੋਸਤੋ, ਚਾਰ ਮੱਝਾਂ ਹੋਣਗੀਆਂ। ਪੂਰੀ ਗੱਲਬਾਤ ਆਪਾਂ ਬਾਈ ਹੈਪੀ ਦੇ ਨਾਲ ਕਰ ਲਾਂਗੇ। ਤੇ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਆਪਾਂ ਵੀਡੀਓ ਕਵਰ ਕਰਦੇ ਪਏ ਆ ਤੇਰਾਂ ਸਤੰਬਰ ਨੂੰ, ਸ਼ਾਮ ਦਾ ਸਮਾਂ ਕੋਈ ਚਾਰ ਵੱਜ ਕੇ ਪੰਦਰਾਂ ਵੀਹ ਮਿੰਟ ਦਾ ਜੀ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਭਰਾ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਹੈਪੀ ਵੀਰੇ, ਪਸ਼ੂ ਅੱਜ ਪੰਜ ਵਿਕਾਊ, ਇੱਕ ਵਹਿੜ ਤੇ ਚਾਰ ਮੱਝਾਂ।
ਹਾਂਜੀ, ਮੱਝਾਂ ਸੰਧੂ ਸਾਹਿਬ ਪੰਜ, ਇੱਕ ਮੈਂ ਵੇਖੀ ਆ।
ਅੱਛਾ ਜੀ, ਠੀਕ ਆ।
ਹਾਂਜੀ, ਮੈਂ ਬਹੁਤ ਚੰਗੀ ਤਰੀਕੇ ਮੈਂ ਰਿਕਾਰਡ ਰੂਡ ਵਾਲੀ ਸੀ।
ਹਾਂ, ਮੱਝ ਵੱਡੀ ਡਬਲ ਸੀ ਹੈ।
ਹਾਂਜੀ ਹਾਂਜੀ, ਬਹੁਤ ਚੰਗੀ ਮੈਂ ਵਾ।
ਲਓ ਜੀ,
ਦੁੱਧ ਮੈਂ ਕੋਲ ਹੈਗਾ ਜੀ ਚੌਦਾਂ ਕਿੱਲੋ।
ਵੇਚਤੀ ਹੈ।
ਵੇਗੀ ਵੇਗੀ ਮੈਂ ਤੁਹਾਨੂੰ ਸਵੇਰ ਦੇ ਫੋਨ ਲਾਉਂਦੇ ਪਏ ਤੁਸੀਂ ਦੇਖੋਗੇ ਮੈਂ ਵੇਖੀ।
ਲਓ ਵੀ ਹੈ, ਬਿਲਕੁਲ ਬਿਲਕੁਲ।
ਹਾਂਜੀ
ਤੇ ਅੱਜ ਮਾਰਨਿੰਗ ਦੋਸਤੋ ਥੋੜੀ ਆਪਾਂ ਵੀਡੀਓ ਕਵਰ ਕਰਨੀ ਸੀ, ਥੋੜਾ ਲੇਟ ਹੋਣ ਕਰਕੇ ਫਿਲਹਾਲ ਚਲੋ ਪਸ਼ੂ ਅੱਡੇ ਦਾ ਕੰਮ ਆ ਦੋਸਤੋ, ਵਪਾਰ ਦਾ ਕੰਮ ਆ, ਪਸ਼ੂ ਨਿਕਲ ਜਾਂਦੇ ਆ, ਵਿਕ ਜਾਂਦੇ ਆ। ਫਿਲਹਾਲ ਆ ਚਾਰ ਮੱਝਾਂ ਜਿਹੜੀਆਂ ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਆ। ਇੱਕ ਲਾਸਟ ਦੇ ਵਿੱਚ ਵਹਿੜ ਦਿਖਾ ਦਾਂਗੇ ਤੁਹਾਨੂੰ। ਹੈਪੀ ਬਾਈ, ਪਹਿਲੇ ਸਟਾਰਟਿੰਗ ਕਰੋ, ਕਿਹੜੇ ਪਾਸਿਓਂ ਕਰਦੇ ਹੋ?
ਸੰਧੂ ਸਾਹਿਬ ਜੀ, ਇਹ ਦੂਜੇ ਸੂਏ ਝੋਟੀ ਆ ਤੇ ਸੂਈ ਨੂੰ ਅੱਜ ਤੀਜਾ ਦੇਣਾ, ਅੱਠ ਕਿਲੋ ਬੋਲਾ ਥੱਲੇ।
ਅੱਛਾ ਜੀ, ਹਾਂ, ਅੱਛਾ ਜੀ,
ਹਾਂਜੀ, ਪਰ ਮਿਲਦੀ ਪਹਾੜੇ ਤੇ ਜੋ।
ਪਹਾੜੇ ਤੇ ਤੇ ਬੱਚਾ ਨਾਲ ਇਹਦੇ?
ਹਾਂਜੀ, ਹਾਂ ਹਾਂ, ਕੱਟਾ ਵਾ, ਕੱਟੇ ਨੂੰ ਨਹੀਂ ਪਾਉਂਦੀ, ਮਿਲਦੀ ਪਹਾੜੇ ਤੇ ਆ।
ਹਾਂ, ਤੇ ਠੀਕ ਆ।
ਹਾਂਜੀ, ਉਦਾਂ ਐ ਵੇਖ ਲਓ ਸਹੀ।
ਤੇ ਦਿਨ ਮੈਨੂੰ ਲੱਗਦਾ ਵੀ ਫਿਰ ਥੋੜੇ ਦੋ ਚਾਰ ਦਿਨ ਹੀ ਹੋਏ ਸੀ।
ਹਾਂਜੀ ਹਾਂਜੀ, ਪਰਸੋਂ ਸੂਈ ਆਈ ਤੇ ਚਾਚਾ ਚੌਥਾ ਦਿਨ ਠੰਡੀ ਠੰਡੀ ਵੀ।
ਆ ਬੱਚਾ ਇਹਦਾ ਹੀ ਨਾਲ ਆ, ਨਾੜੂ ਬੱਚੇ ਦੇ ਨਾਲ ਆ ਜੀ, ਮਗਰ ਕੱਟਾ।
ਹਾਂਜੀ ਹਾਂਜੀ, ਕੱਟਾ ਜੀ ਮਗਰ ਅਵਲੋ ਨਾੜੂ ਨਾਲ। ਹਾਂਜੀ, ਕੱਟਾ ਮਗਰ
ਤੇ ਕੋਈ ਚਾਰ ਤਿੰਨ ਚਾਰ ਦਿਨ ਹੋਏ। ਤੇ ਬੌਲਾ ਕਿੰਨਾ? ਅੱਠ ਕਿਲੋ
ਅੱਠ ਕਿਲੋ ਹੀ, ਸੱਤ ਕਿਲੋ ਬਹਿ ਕੇ ਦਾ ਲੈ ਠੰਡੀ ਸੀ।
ਸੱਤ ਕਿਲੋ ਬਿਲਕੁਲ ਹੈਗਾ ਚਵਾ ਬੌਲੇ ਦਾ।
ਮੈਂ ਕਹਿੰਦਾ ਦੋ ਟਾਈਮ ਆਪਾਂ ਚਵਾ ਕੇ ਦੇਵਾਂਗੇ ਆਪਣੇ ਘਰੇ ਤੇ।
ਠੀਕ ਹੈ ਜੀ।
ਹਾਂਜੀ, ਤਸੱਲੀ ਕਰਾ ਕੇ ਦੇਵਾਂਗੇ।
ਤੇ ਥਣਾ ਦੀ ਕੋਈ ਆਪਸੀ ਕੋਈ ਬਾਤ ਘੱਟ ਕਿਸੇ ਪਾਸੇ?
ਨਾ ਜੀ ਨਾ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਬਾਦ ਘੱਟ ਨਹੀਂ ਜੀ।
ਠੀਕ ਹੈ।
ਹਾਂਜੀ,
ਦੂਜਾ ਸੂਆ ਦੋਸਤੋ ਝੋਟੀ ਇਹ ਸੂਈ ਹੈ, ਠੀਕ ਹੈ ਜੀ। ਦੂਜਾ ਸੂਆ, ਸਿੰਗ ਥੋੜਾ ਦਰਮਿਆਨਾ ਖੁੱਲਾ ਤੁਹਾਨੂੰ ਮਹਿਸੂਸ ਲੱਗੂਗਾ, ਖੁੱਲਾ ਸਿੰਗ ਆ, ਪਤਲੇ ਪਿੰਡੇ ਦੀ, ਬਿਲਕੁਲ ਜਿਵੇਂ ਕਾਗਜ਼ ਵਰਗੀ ਵੀ ਦੋਸਤੋ ਚਮੜੀ ਆਹ ਦੇਖੋ,
ਐ ਚਮੜੀ ਉਹ ਕਾਗਜ਼ ਤਰਗੀ ਚਮੜੀ ਤੇ ਦੇਖੋ ਲੋ ਜੀ,
ਠੀਕ ਆ। ਤੇ ਥਣ ਥੂਣ ਇੱਕ ਵਾਰੀ ਤੁਹਾਨੂੰ ਆ ਵਿਖਾ ਦਿੰਨੇ ਆ, ਆਹ ਦੇਖੋ।
ਇਹਨਾਂ ਨੇ ਸੀਲ ਸੂਲ ਇੱਕ ਦੇਖੋ।
ਤੇ ਅੱਠ ਕਿਲੋ ਬਾਈ ਦੱਸਦਾ ਵੀ ਹੈਪੀ ਵੀ ਬੌਲਾ, ਪਰ ਸੱਤ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਚਵਾ ਪਸਮਾ ਵੀਰ ਕਹਿੰਦਾ ਵੀ ਇੱਕ ਨੰਬਰ ਆ। ਬਾਕੀ ਤਸੱਲੀ ਜਿਹੜਾ ਦੋਸਤੋ ਦੁੱਧ ਤੇ ਪਸ਼ੂ ਦੀ ਹਰ ਇੱਕ ਭੈਣ ਭਰਾ ਨੇ ਘਰੇ ਆਣ ਕੇ ਕਰ ਹੀ ਲੈਣੀ ਆ। ਖੋਲ ਕੇ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਬੱਚਾ ਬੇਸ਼ੱਕ ਦੋਸਤੋ ਹੈਗਾ, ਕਈ ਵਾਰ ਪਸ਼ੂ ਬੱਚਾ ਭੁੱਲ ਜਾਂਦਾ ਸੂਣ ਤੋਂ ਬਾਅਦ।
ਤੇ ਸਾਨੂੰ ਉਹ ਦੋ ਮਹੀਂ ਲਈਆਂ ਤੇ ਦੋਵੇਂ ਸੂਈਆਂ ਤੇ ਭੁੱਲ ਗਈ, ਉਹ ਜੀ ਕਰ ਗਈ ਤੇ ਬਾਕੀ ਆਪਾਂ ਪਹਾੜੇ ਦਾ ਆਪਣੇ ਤੋਂ ਕੱਲ ਹੀ ਆਈ ਹੈ ਜੀ।
ਅੱਛਾ, ਪਹਾੜੇ ਤੇ ਮਿੱਠੀ ਮਿਲ ਪੈਂਦੀ ਹੈ।
ਹਾਂਜੀ ਹਾਂਜੀ, ਆ ਪਹਾੜਾ ਪਾ ਕੇ ਆਪਾਂ ਚਵਾ ਕੇ ਦਵਾਂਗੇ ਦੋ ਟਾਈਮ ਤੇ।
ਲਓ ਜੀ, ਪਹਾੜੇ ਤੇ ਚਾਟ ਤੇ ਦੋਸਤੋ ਬਿਲਕੁਲ ਲੱਗ ਗਈ ਆ ਵੀਰਾਂ ਦਾ ਵੀ ਮਿਲ ਪੈਂਦੀ ਆ ਹੱਸ ਕੇ, ਕੋਈ ਦਿੱਕਤ ਨਹੀਂ ਆਉਂਦੀ ਗੀ। ਫਿਲਹਾਲ ਤੁਸੀਂ ਪਰਫਾਰਮ ਕਰ ਸਕਦੇ ਹੋ ਜਦੋਂ ਤੁਸੀਂ ਘਰ ਆਏ, ਪਹਾੜੇ ਤੇ ਜਿਹੜੀ ਦੋਸਤੋ ਚੁਬਾਈ ਕਰਕੇ ਤਸੱਲੀ ਕਰ ਸਕਦੇ ਜੀ।
ਸਭ ਕਈ ਡੰਗਰ ਅਗਲਾ ਕਹਿੰਦਾ ਪਹਾੜੇ ਪੂੜੇ ਤੇ ਲੱਗਾ ਹੋਵੇ, ਬੱਚੇ ਬੁੱਚੇ ਦਾ ਦਿੱਕਤ ਹੋ ਜਾਂਦੀ ਕੋਈ ਨੂੰ।
ਹਾਂ ਠੀਕ।
ਹਾਂਜੀ, ਤੇ ਕੋਈ ਘਰ ਚੋਂ ਨੂੰ ਬਹੁਤ ਚੰਗੀ ਹੈ। ਦੁੱਧ ਦੇਣੇ ਜ਼ਿਆਦਾ ਨਹੀਂ, ਨੌ ਦਸ ਕਿਲੋ ਰਮਾਨ ਨਾਲ ਦੇਈ ਜਾਣਾ ਮੈਲਾ ਮੂਲਾ ਮਾਰ ਕੇ ਨਾ।
ਲਓ ਜੀ। ਹਾਂ,
ਅੱਜ ਤੀਜਾ ਦਿਨਾਂ ਦੇ ਦੋ ਬੋਲਾ ਅੱਠ ਹੀ ਹੋਊਗਾ, ਆਪਾਂ ਸੱਤ ਕਿਲੋ ਕਹਿ ਕੇ ਦੇਵਾਂਗੇ।
ਥੋੜੀ ਜਿਹੀ ਭਲ ਭੁਲ ਹੈਗੀ ਹੈ ਜੀ ਅੱਗੇ।
ਹਾਂਜੀ ਹਾਂਜੀ, ਆਵੇ ਨਾ ਅਗਲੇ ਪਾਸੇ ਦੇ ਪਾਲ ਹੈਗੀ ਆਵੇ।
ਹਾਂ, ਲਿਆਓ ਵੀਰ ਹੈਪੀ ਮੋੜ ਦੋ।
ਹਾਂਜੀ
ਤੇ ਆਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਝੋਟੀ ਦਿਖਾਤੀ ਹੈ, ਠੀਕ ਹੈ ਜੀ। ਸਿੰਘ ਖੁੱਲਾ ਬੇਸ਼ੱਕ, ਦੂਜਾ ਸੂਆ। ਲਓ ਜੀ, ਆਹ ਦੇਖੋ, ਆਹ ਮਾੜਾ ਜਿਹਾ ਵੈਸੇ ਹੀ ਥੋੜਾ ਜਿਹਾ ਬੈਕ ਸਾਈਡ ਤੇ ਰਸੌਲੀ ਟਾਈਪ ਕੇ ਵੈਸੇ ਹੀ ਮਾੜੀ ਗੰਢ ਜੀ ਬਣੀ।
ਆ ਜੀ, ਨਹੀਂ ਨਹੀਂ, ਵੇਖ ਲਓ ਉਦਾਂ ਹੀ ਆਵੇ।
ਹਾਂਜੀ, ਪੋਲੀ ਆ ਵੈਸੇ ਨਾ, ਬਣਤਰ ਹੀ ਉਸ ਤਰ੍ਹਾਂ ਦੀ ਬਣਦੀ ਨਾਲ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ।
ਹੈਪੀ ਮੁੱਲ ਕੀ ਲੈਣ ਦੇਣ ਦਾ?
ਸੰਧੂ ਸਾਹਿਬ ਮੁੱਲ ਕਰਨ ਜੋ ਮਰਜ਼ੀ ਕਰੀਏ, ਸੱਠ ਕਰਾ ਲਓ, ਬਾਹਠ ਕਰਾ ਲਓ, ਸਤਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਸਤਵੰਜਾ ਦੀ।
ਸਤਵੰਜਾ ਹਜ਼ਾਰ ਦੀ।
ਲਓ ਜੀ,
ਹਾਂਜੀ, ਮੁੱਲ ਛੋਟੇ ਛੋਟੇ ਹੀ ਆਪਣੇ, ਸਤਵੰਜਾ ਹਜ਼ਾਰ ਦੀ ਝੋਟੀ ਵਿੱਚੋਂ ਛੋਟ ਛਾੜ ਕਰ ਦਾਂਗੇ।
ਸਤਵੰਜਾ ਹਜ਼ਾਰ ਲੈਣ ਦੇਣ, ਉਹਦੇ ਚ ਵੀ ਛੋਟ ਛੱਪਾ ਹੈ ਜੀ, ਠੀਕ ਆ।
ਹਾਂ, ਛੋਟ ਛੋਟ ਹੋਊਗੀ, ਕੋਈ ਇਹ ਨਾ ਵੀਰ ਆ ਕੇ ਵੀ ਜ਼ਿਆਦਾ ਛੋਟ ਛੱਪਾ ਹੋਊਗਾ।
ਹਾਂਜੀ, ਸਤਵੰਜਾ ਚ ਛੋਟ ਛੱਪਾ। ਆ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਝੋਟੀ ਹੈ ਜੀ, ਇਹ ਸੂਬੇ ਕਿੰਨਵੇਂ ਸੂਈ?
ਹਾਂਜੀ, ਇਹ ਸੰਧੂ ਸਾਹਿਬ ਦੂਜਾ ਸੂਆ ਵਾ।
ਦੂਜਾ ਸੂਆ।
ਹਾਂਜੀ, ਤੇ ਇਹਦੇ ਕੋਲ ਕੋਈ ਦਸ ਕਿਲੋ ਦੁੱਧ ਤਿਆਰ ਹੋਊਗਾ।
ਹਾਂ, ਅੱਛਾ ਜੀ, ਦਸ ਕਿਲੋ ਦੁੱਧ ਦੋਸਤੋ ਤਿਆਰ।
ਹਾਂਜੀ, ਮੈਂ ਕਹਿੰਦਾ ਜੀ ਐ ਤਿਆਰ ਹੋਊਗਾ। ਲਿਵੇ ਦੀ ਵੇਖ ਲਓ ਕਿੱਡੀ ਕੱਟੀ ਸਾਫ ਸੁਥਰੀ ਆ।
ਲਓ ਜੀ, ਚਾਰ ਥਾਣ ਆ, ਚਾਰੇ ਥਣ ਗੈਬ ਅੰਤਰ ਬਿਲਕੁਲ ਬਿੱਥੀ ਵੀ ਬਹੁਤ ਸੋਹਣੀ ਆ, ਵਿੱਚ ਵੇਖ ਸਕਦੇ ਹੋ ਤੁਸੀਂ, ਗੈਬ ਗੂਬ ਚੰਗਾ ਹੈ ਜੀ। ਤੇ ਸੂਆ ਦੂਜਾ, ਫੇਸ ਕੱਟ ਵੇਖ ਸਕਦੇ ਹੋ, ਫੇਸ ਕੁਆਲਿਟੀ ਵੇਖ ਸਕਦੇ ਜੀ। ਆਹ ਦੇਖੋ ਬੱਚਾ ਇਹਦੇ ਥੱਲੇ ਕੀ ਹੈ ਜੀ?
ਇਹਦੇ ਨਾਲ ਸੰਧੂ ਸਾਹਿਬ ਪਾਣੀ ਕੱਟਾ ਸ਼ਾਇਦ ਵੇਖ ਲੈਣਾ, ਕੱਟਾ ਹੀ ਆ ਮੇਰੇ ਖਿਆਲ ਚ।
ਆ ਸੂਈ ਨੂੰ ਕਿੰਨਾ ਟਾਈਮ ਦੱਸਿਆ?
ਸੂਈ ਨੂੰ ਪੰਦਰਾਂ ਦਿਨ ਹੋ ਗਿਆ ਜੀ।
ਪੰਦਰਾਂ ਦਿਨ।
ਹਾਂਜੀ, ਆਵੇ ਕੱਟਾ ਜੀ, ਕੱਟਾ ਹੀ ਆਵੇ।
ਲਓ ਜੀ, ਪੰਦਰਾਂ ਦਿਨ ਆ ਦੋਸਤੋ, ਮਗਰ ਕੱਟਾ ਬੱਚਾ ਤੁਸੀਂ ਵੇਖ ਸਕਦੇ ਜੀ।
ਹਾਂਜੀ,
ਪੰਦਰਾਂ ਕੁ ਦਿਨਾਂ ਦਾ ਵੀਰ ਦੱਸ ਰਿਹਾ, ਕੋਈ ਵੀਰ ਅੱਗੋਂ ਦੋ ਚਾਰ ਦਿਨ ਉੱਪਰ ਮੰਨ ਸਕਦਾ ਇੱਥੇ ਕਰ, ਠੀਕ ਹੈ ਜੀ।
ਸੰਧੂ ਸਾਹਿਬ ਵੀਹਾਂ ਦਾ ਮੰਨ ਲੈ ਕੋਈ।
ਕੋਈ ਪੰਦਰਾਂ ਦਾ ਭਾਵੇਂ ਵੀਹ ਮੰਨ ਲਏ, ਕੋਈ ਬਾਈ ਮੰਨ ਲਏ ਜਾਂ ਸਤਾਰਾਂ ਮੰਨ ਲਏ, ਅੱਗੇ ਤੁਹਾਡੀ ਆਪਦੀ ਸਮਝ ਆ।
ਹਾਂਜੀ,
ਬਿਲਕੁਲ ਬੱਚਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਸੰਧੂ ਸਾਹਿਬ ਲੇਵੇ ਦੀ ਵੇਖ ਲਓ ਕਿੱਡੀ ਸਾਫ ਝੋਟੀ।
ਤੇ ਬਾਕੀ ਚੱਡੇ ਚੁੱਡੇ ਦੀ ਬਹੁਤ ਜ਼ਿਆਦਾ ਸਾਫ਼ ਆ, ਠੀਕ ਆ। ਥਣ ਥੂਣ ਪ੍ਰੋਪਰ ਇੱਕ ਸਾਰ ਇੱਕੋ ਜਿਹਾ ਥਣ ਆ। ਤੇ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਦੁੱਧ ਦਸ ਕਿਲੋ ਹੋਊਗਾ ਜਿਹੜਾ ਆਪਣੇ ਘਰੇ ਚਵਾ ਦਾਂਗੇ।
ਹਾਂ ਹਾਂਜੀ,
ਨੌ ਕਿਲੋ ਆਪਾਂ ਕਹਿ ਕੇ ਝੋਟੀ ਦੇਣੀ ਹੈ, ਨੌ ਕਿਲੋ ਕਹਿ ਕੇ ਦੇਣੀ ਹੈ।
ਨੌ ਕਿਲੋ ਕਹਿ ਕੇ ਐ ਬਿਲਕੁਲ ਜਿਹੜਾ ਹੈ ਤੋਲਮਾ।
ਮੈਂ ਕਹਿੰਦਾ ਲੀਟਰ ਮਾਰੇ ਆਪਣੇ ਘਰੇ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ।
ਲਓ ਜੀ, ਨੌ ਕਿਲੋ ਦਾ ਬਾਈ ਜਾਂਦਾ ਲੀਟਰ ਮਾਰ ਲਏ ਕੋਈ ਵੀਰ, ਠੀਕ ਹੈ ਜੀ। ਤੇ ਚਵਾਈ ਜਾਂਦਾ ਕਰਕੇ ਤੋਰਾਂਗੇ। ਇੱਕ ਹੁੰਦਾ ਵੀ ਦੋਸਤੋ ਕਹਿ ਕੇ ਦੱਸ ਦੇਣੀ ਕੀ ਨੌ ਤੇ ਨਿਕਲਣਾ, ਠੀਕ ਹੈ ਥੋੜਾ।
ਸੰਧੂ ਸਾਹਿਬ ਇੱਕ ਟਾਈਮ ਘਰੇ ਆਈ ਕਰ ਲੈ, ਦੂਜੇ ਟਾਈਮ ਵੀਡੀਓ ਕਾਲ ਤੇ ਚਵਾ ਲੈ ਅਗਲਾ।
ਹੂੰ ਆਹ ਵੇਖੋ ਜੀ, ਥੋੜੀ ਜਿਹੀ ਹੈਗੀ ਆ ਸਰਨ ਦੀ ਪ੍ਰੋਬਲਮ ਜੀ,
ਹਾਂਜੀ ਹਾਂਜੀ, ਆ ਲਾਭ ਹੈਗਾ ਮਾੜਾ ਜਿਹਾ ਜੀ।
ਠੀਕ ਆ।
ਹਾਂਜੀ
ਮਾੜਾ ਦੋਸਤੋ ਮਗਰਲੇ ਤੋਂ ਝਟਕਾ ਲਾਉਂਦੀ ਆ, ਪਹਿਲਾਂ ਮੈਂਸ਼ਨ ਕਰ ਦਿੰਦੇ ਆ, ਠੀਕ ਆ ਜੀ। ਤੇ ਕੋਈ ਨਾਰਮਲ ਵੀਰ ਜਿਹੜੇ ਐਡਜਸਟਮੈਂਟ ਕਰ ਸਕਦੇ ਆ, ਥੋੜੀ ਜਿਹੀ ਸਰਨ ਦੀ ਮੈਨੂੰ ਲੱਗਦੀ ਹੈ, ਠੀਕ ਹੈ। ਬਾਕੀ ਫੇਸ ਕੁਆਲਿਟੀ ਚੰਗੀ ਆ, ਦੁੱਧ ਨੌ ਲੀਟਰ ਆ, ਤਸੱਲੀ ਤੁਸੀਂ ਕਰਨੀ।
ਸੰਧੂ ਸਾਹਿਬ, ਦੁੱਧ ਦਸ ਕਿੱਲੋ ਹੋਊਗਾ ਝੋਟੀ ਕੋਲ, ਕਹਿ ਕੇ ਆਪਾਂ ਨੌ ਹੀ ਦੇਣੀ ਆ।
ਅੱਛਾ, ਦਸ ਕਿਲੋ ਹੀ, ਠੀਕ ਹੈ ਵੀਰ, ਠੀਕ ਹੈ।
ਹਾਂਜੀ, ਬਾਕੀ ਐ ਪੂਰੀ ਐ ਰਾਜੀ ਰੂਜੀ ਆ
ਨਵੀਂ ਝੋਟੀ ਆ, ਦੂਜੇ ਸੂਬੇ ਝੋਟੀ ਸੂਈ ਹੈ, ਠੀਕ ਹੈ ਜੀ। ਰਾਜੀ ਆ, ਵਜਨ ਵੁਜਨ ਸੋਹਣਾ ਝੋਟੀ ਦਾ, ਜਿਸ ਹਿਸਾਬ ਨਾਲ ਦੋਸਤੋ ਬਣਤਰ ਆ, ਬਾਡੀ ਬਣਤਰ ਆ, ਉਹ ਹਿਸਾਬ ਨਾਲ ਵਜਨ ਵੀ ਪੂਰਾ, ਥਣ ਥੁਣ ਪੂਰਾ ਮੁੱਠੀ ਵਾਲਾ ਜੀ।
ਯਾਰ। ਇੱਥੇ ਆ ਮੇਲਾ ਵੇਖ ਕਿਧਰ ਵੜਿਆ ਫਿਰਦਾ, ਕੀ ਕਰਦਾ ਏ।
ਆਹ ਲਓ, ਠੀਕ ਹੈ ਜੀ, ਆਹ ਦੇਖੋ, ਠੀਕ ਆ। ਤੇ ਹੈਪੀ ਵੀਰੇ ਕੀ ਮੁੱਲ ਇਹਦਾ ਫਿਰ ਰਹੂਗਾ ਲੈਣ ਦੇਣ?
ਸੰਧੂ ਸਾਹਿਬ, ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂ, ਪੈਂਹਠ ਹਜ਼ਾਰ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ,
ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਬਈ ਇਹਦਾ ਮਾਨਤਾਨ ਕਰ ਦਾਂਗੇ, ਠੀਕ ਹੈ। ਲੈਣ ਦੇਣ ਜਿਹੜਾ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਤਰੇਹਠ ਹਜ਼ਾਰ ਸੰਧੂ ਝੋਟੀ ਦਾ ਮੈਂ ਤੋਂ ਇੱਕ ਰੁਪਈਆ ਘੱਟ ਨਹੀਂ ਦੇਣਾ।
ਲਓ ਜੀ, ਤਰੇਹਠ ਹਜ਼ਾਰ ਦੀ,
ਦੁੱਧ ਦਸ ਕਿੱਲੋ ਹੋਊਗਾ, ਆਪਾਂ ਨੌ ਕਿੱਲੋ ਕਹਿ ਕੇ ਦੇਣੀ ਆ।
ਠੀਕ ਹੈ ਜੀ,
ਹਾਂਜੀ, ਲੇਵੇ ਦੀ ਵੱਲੋਂ ਕਿੱਡੀ ਸਾਫ ਆ।
ਠੀਕ ਆ। ਥਣ ਚੱਡਾ ਦੋਸਤੋ ਪੂਰਾ ਸਫਾਈ ਵਾਲਾ, ਠੀਕ ਆ। ਤੇ ਸੋਹਣੀ ਹੈ ਝੋਟੀ ਜਿੰਨੀ ਵੀ ਓਵਰਆਲ, ਬਾਕੀ ਸਾਰਾ ਕੁਝ ਸੋਹਣੀ ਆ। ਮਗਰ ਕੱਟਾ ਇੱਕ ਆਹ ਵਿਖਾਉਣੇ ਤੁਹਾਨੂੰ ਮੱਝ, ਪਿੱਠ ਪੁੱਠੇ ਦੀ ਬਹੁਤ ਜ਼ਿਆਦਾ ਸੋਹਣੀ ਆ, ਰਾਜੀ ਆ, ਫੁੱਲ ਵਜਨ ਲੋਡ ਵਾਲੀ ਡਬਲ ਮੱਝ ਆ, ਠੀਕ ਹੈ ਜੀ। ਤੇ ਹਰਵੇ ਦੂਜੇ ਬਾਈ ਆਪਣੇ ਹੈਪੀ ਕੀ ਡਿਟੇਲ ਦੀ
ਇਹ ਸੰਧੂ ਸਾਹਿਬ ਮੈਂ ਤੇਲ ਲਿਆ ਮਗਰਲੇ ਸੰਧੂ ਦੀ ਬਹਿਣੀ ਵਾਲੇ ਪਾਸੇ ਦੀ।
ਮਗਰਲੇ ਦੀ?
ਹਾਂਜੀ, ਬਹਿਣੀ ਵਾਲੇ ਪਾਸੇ ਦੀ।
ਹਾਂਜੀ,
ਹਾਂਜੀ, ਇਹ ਪਿਛਲੇ ਸੂਏ ਹੋਈ ਹੈ ਜੀ।
ਪਿਛਲੇ ਸੂਬੇ ਤੇਲ ਹੋਈ ਹੈ ਤੇ ਹੁਣ ਸੂਆ ਤੀਜਾ।
ਹਾਂਜੀ ਹਾਂਜੀ, ਐ ਕਿ ਤੀਜੇ ਸੂਏ ਸੰਧੂ ਸਾਹਿਬ ਸੂਣਾ, ਉਹ ਘਰ ਦੂਜੇ ਦੇ, ਪਰ ਤੀਜੇ ਆ। ਵੇਖਣ ਪਰ ਦੂਜੇ ਕਹਿ ਕੇ ਵੇਖ ਕੇ ਜਿੰਨੀ ਜੰਮੀ ਪਲੀ ਆ, ਪਰ ਤੀਜੇ ਸੂਏ ਸੂਣਾ ਮੈਂ ਨੇ।
ਹੂੰ ਹੂੰ
ਦੁੱਧ ਮੈਂ ਆਪਾਂ ਇਥੋਂ ਲਾਗੋਂ ਮੈਂ ਲਈ, ਦੁੱਧ ਵੀ ਮੈਂ ਗਿਆਰਾਂ ਬਾਰਾਂ ਕਿਲੋ ਦਿੰਦੀ ਆ।
ਠੀਕ ਹੈ ਜੀ, ਬਿਲਕੁਲ ਸੂਆ ਤੀਜਾ ਹੈ।
ਹਾਂਜੀ,
ਦਿਨ ਕੱਢਦੀ ਅਜੇ, ਦਿਨ ਲੈ ਜੂ ਅਜੇ।
ਸੂਆ ਤੀਜਾ ਜੀ। ਹਾਂਜੀ, ਦੇਣਾ ਹਫਤਾ ਜੀ। ਦੇਖੋ ਜੀ ਚੌੜੀ, ਉਹ ਕਾਗਜ਼ ਕੀ ਚੌੜੀ ਦੇਖੋ ਜੀ।
ਹੂੰ ਬਿਲਕੁਲ ਐ, ਬਿਲਕੁਲ ਗੰਡੇ ਦੇ ਛਿਲਕ ਜਿਹਾ ਹੈ ਲੈ, ਠੀਕ, ਬਿਲਕੁਲ ਪਤਲੀ ਚਮੜੀ ਆ ਦੋਸਤੋ।
ਕੋਈ ਡੇਢ ਡੂਰੀ ਵਾਸਤੇ ਬਹੁਤ ਮੈਂ ਚੰਗੀ ਦੇਖ ਲਓ। ਹਾਂਜੀ, ਵੇਖ ਲਓ, ਦੇਖ ਲਓ, ਵੇਖ ਲਓ,
ਇੱਕ ਥਣੋਂ ਤਿਲ ਆ, ਇੱਕ ਥਣ ਜਿਹੜਾ ਬਿਲਕੁਲ ਬੰਦ ਤੁਸੀਂ ਵੇਖ ਲਓ, ਠੀਕ ਹੈ। ਦੂਜੇ ਸੂਬੇ ਦੇ ਵਿੱਚ ਤਿਲ, ਹੁਣ ਬਿਲਕੁਲ ਤਿਲ ਸਮਝ ਕੇ ਤੁਸੀਂ ਕੋਈ ਸੌਦਾ ਕਰ ਲਿਓ।
ਵੇਖ ਲੈ ਵੀ ਸੀਲ ਠੰਡੀ ਆ।
ਤਿੰਨ ਥਣ ਪ੍ਰੋਪਰ ਤੁਸੀਂ ਵੇਖ ਸਕਦੇ ਜੀ ਇੱਕੋ।
ਕੋਈ ਸੰਧੂ ਸਾਹਿਬ ਨਾੜ ਗੰਢ ਨਹੀਂ ਇਹਦੇ ਚ।
ਲਓ ਜੀ, ਠੀਕ ਆ, ਹੈਪੀ ਵੀਰ ਕੱਢ ਕੇ ਦਿਖਾਓ। ਜਿਸ ਹਿਸਾਬ ਨਾਲ ਦੋਸਤੋ ਜੇਕਰ ਬਿਲਕੁਲ ਥਣ ਬੰਦ ਨਾ ਹੁੰਦਾ ਤੇ ਮੱਝ ਤੁਸੀਂ ਆਪ ਸਹੀ ਹੈ ਜੇ ਅੰਦਾਜ਼ਾ ਲਾ ਸਕਦੇ ਸੀ ਵੀ ਚੰਗੀ ਕੋਸਟ ਦੀ ਸੀ, ਠੀਕ ਹੈ, ਚੰਗੇ ਮੁੱਲ ਦੀ ਸੀਗੀ।
ਸੰਧੂ ਸਾਹਿਬ, ਐ ਜਾਤ ਪਾਤ ਵਾਲੀ ਮੈਂ ਵੇਖ ਲੈ, ਸਾਰੀ ਕਾਲੀ ਬੰਬ ਆ।
ਹੂੰ ਬਾਕੀ ਵਜਨ ਲੋਡ ਵਾਲੀ, ਕੋਈ ਸੇਵਾ ਸਾਂਭ ਵਾਲੀ, ਅੱਗੋਂ ਕਿਸੇ ਵੀਰ ਨੇ ਕੋਈ ਕਸਰ ਨਹੀਂ ਛੱਡੀ ਵੀ ਚੰਗੀ ਸੇਵਾ ਚੰਗੀ ਸਾਂਭ ਦੇ ਵਿੱਚ ਜੋ ਸੋ ਜੰਮੀ ਪਲੀ ਮੱਝ ਆ।
ਮੈਂ ਪੂਰੀ ਜੰਮੀ ਪਲੀ, ਕੋਈ ਛੋਟੀ ਮੈਂ ਨਹੀਂ ਗੀ। ਸੰਧੂ ਸਾਹਿਬ, ਮੈਂ ਸਾਰੀਆਂ ਬੰਦਿਆਂ ਤੋਂ ਚੰਗੀਆਂ ਉਹਨਾਂ ਦੀਆਂ, ਸਿਰਫ ਇੰਨੀ ਗੱਲ ਵੀ ਚਲੋ ਵੱਜ ਲੱਗਣ ਕਰਕੇ।
ਹੂੰ ਬਿਲਕੁਲ ਬਿਲਕੁਲ, ਠੀਕ ਹੈ। ਸੋ ਮੱਝ ਦੇ ਵਿੱਚ ਕੋਈ ਦੋਸਤੋ ਕੋਈ ਕਿੰਤੂ ਪਰੰਤੂ ਨਹੀਂ, ਬਸ ਇੱਕੋ ਇੱਕ ਗੱਲ ਜਿਹੜੀ ਹੈਗੀ ਮਗਰਲੇ ਤੁਹਾਨੂੰ ਤਿਲ ਆ, ਬਾਕੀ ਬਾਡੀ ਬਣਤਰ ਦੀ ਆ, ਪੂਰੇ ਜ਼ੋਰ ਵਾਲੀ ਆ, ਪੂਰੀ ਜਿਹੜੀ ਦੋਸਤੋ ਜਨੂਨ ਆ ਮੱਝ ਦੇ ਵਿੱਚ ਪੂਰਾ ਵੇਖੋ।
ਠੀਕ ਆ।
ਵੇਲੋ ਇਹ ਨਹੀਂ ਕੋਈ ਐ ਲਓ ਉਹੋ ਹੀ ਨਹੀਂ ਕੋਈ ਗੱਲਬਾਤ, ਜਿੱਦਾਂ ਮਰਜ਼ੀ ਮੂੰਹ ਮਾ ਫੜੀ ਫਿਰੋ।
ਸੋ ਕੋਈ ਡਰੱਕ ਭਜਾਕਲ ਜੀ ਵੀ ਨਹੀਂ ਹੈਗੀ ਜੀ, ਠੀਕ ਆ।
ਆਪਾਂ ਤਾਂ ਲੋਕਲ ਹੀ ਮੈਂ ਲਈ ਬਹੁਤ ਚੰਗੀ ਮੈਂ ਵਾਂ।
ਹੂੰ ਤਾਂ ਦੁੱਧ ਹੈਪੀ ਮੈਂ ਜ਼ਿਆਦਾ ਨਹੀਂ ਕਹਿੰਦਾ ਵੀ ਤੇ ਤਿੰਨ ਥਣਾਂ ਦੀ ਵੀ ਗੱਲ ਕਰ ਲਈਏ ਤਾਂ ਦਸ ਲੀਟਰ ਫਿਰ ਵੀ।
ਸੰਧੂ ਸਾਹਿਬ ਦਸ ਗਿਆਰਾਂ ਕਿਲੋ ਤੇ ਰਮਾਨ ਨਾਲ ਫਿਰ ਵੀ ਮੈਂ ਇਹਨੂੰ ਦੇਈ ਜਾਣਾ ਵਾ।
ਹੂੰ ਬਿਲਕੁਲ।
ਹਾਂਜੀ, ਜਿੱਡੀ ਮੈਂ ਜੰਮੀ ਪਲੀ ਵੇਲੋ ਲਈ ਚੜੇ ਪਏ ਆ,
ਹੂੰ ਲਓ ਜੀ,
ਕੋਈ ਕੋਈ ਕਿਸੇ ਪਾਸੇ ਘੁੱਸੀ ਨਹੀਂ, ਪੂਰੀ ਦਾ ਜੀ।
ਹੂੰ
ਉਹ ਇਹ ਲਾਗੇ ਰਿਹਾ ਗੱਲਾਂ ਦਾ ਕਿਧਰ ਬੋਲੇ ਕੋਈ ਕੋਈ ਭੁੜਕੀ ਜਾਂਦੀ ਹੈ ਮੈਨੂੰ ਪਤਾ ਨਹੀਂ ਪਤਾ ਨਹੀਂ ਕਿੰਨਾ ਕਰੀਏ ਪਤਾ ਨਹੀਂ ਇਹ ਕਿਵੇਂ।
ਲਓ ਜੀ, ਠੀਕ ਆ। ਇਹ ਤੀਜੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾ ਦਈਏ। ਮੱਝ ਡਬਲ ਆ ਪੂਰੀ, ਸੌਦਾ ਕਰ ਲਿਓ, ਠੀਕ ਆ। ਤੇ ਵੰਡ ਜਿਹੜੀ ਆ ਤੁਹਾਨੂੰ ਸਾਰੀ ਦੱਸਤੀ ਆ ਵੀਰ ਹੈਪੀ ਨੇ ਵੀ ਜੋ ਕੁਛ ਹੈਗਾ, ਠੀਕ ਆ। ਤੇ ਮੁੱਲ ਇਹਦਾ ਕੀ ਰਹੂਗਾ ਬਾਈ ਲੈਣ ਦੇਣ?
ਸੰਧੂ ਸਾਹਿਬ ਜੇ ਤੇ ਮੈਂ ਹੁੰਦੀ ਨਾ ਤਿਲ ਫਿਰ ਤੇ ਮੈਂ ਅੱਸੀ ਹਜ਼ਾਰ ਦੀ ਹੈਗੀ ਹੈ, ਤੇ ਹੁਣ ਆਪਾਂ ਸਤਵੰਜਾ ਹਜ਼ਾਰ ਦੀ ਮੈਂ ਦੇਣੀ, ਮੁੱਲ ਭਾਵੇਂ ਸੱਠ ਬਾਹਠ ਜੋ ਮਰਜ਼ੀ ਕਰਾਈਏ।
ਆਹ ਬਿਲਕੁਲ। ਅੱਛਾ, ਲੈ ਦੇ ਸਤਵੰਜਾ।
ਸਤਵੰਜਾ ਹਜ਼ਾਰ ਦੀ ਮੈਂ ਦੇ, ਸਤਵੰਜਾ ਹਜ਼ਾਰ ਦੀ, ਉਹ ਚੋਂ ਛੋਟ ਛੂਟ ਹੋ ਜਾਊਗੀ।
ਠੀਕ ਹੈ ਜੀ, ਸਤਵੰਜਾ ਹਜ਼ਾਰ ਦੀ ਜਿਹੜੀ ਆ ਦੋਸਤੋ ਬਾਈਆਂ ਦਾ ਵੀ ਲੈਣ ਦੇਣ ਕਰ ਲਾਂਗੇ, ਠੀਕ ਆ।
ਹਾਂਜੀ
ਮੱਝ ਡਬਲ ਆ, ਪਸੰਦ ਆਊਗੀ, ਜੋ ਚੀਜ਼ ਦੱਸੀ ਗਈ ਹੈ ਦੋਸਤੋ ਉਹ ਨਿਕਲੂਗਾ, ਠੀਕ ਆ। ਹੈਵੀ ਬਾਡੀ weight ਦੀ ਆ, ਵਜਨ ਲੋਡ ਫੁੱਲ ਬੜਾ ਫੁੱਲ।
ਸੰਧੂ ਸਾਹਿਬ ਡੇਅਰੀ ਡੂਰੀ ਵਾਸਤੇ ਮੈਂ ਬਹੁਤ ਚੰਗੀ ਆ।
ਅੱਛਾ ਜੀ, ਠੀਕ ਹੈ ਭਰਾ,
ਹਾਂਜੀ, ਜਿਹਨੇ ਡੇਅਰੀ ਡੂਰੀ ਦੇ ਘਰੇ ਦੁੱਧ ਚੋਣਾ ਬਹੁਤ ਚੰਗੀ ਮੈਂ ਵਾ ਨਾ ਤੇ ਮੇਰੇ ਬੜੇ ਤੈਨੂੰ ਪਤਾ ਅੱਸੀ ਪਚਾਸੀ ਹਜ਼ਾਰ ਦੀ ਮੈਂ ਹੈਗੀ ਇਹ।
ਠੀਕ ਹੈ ਭਰਾ, ਬਿਲਕੁਲ ਬਿਲਕੁਲ।
ਹਾਂਜੀ,
ਤੇ ਹੈਪੀ ਅਗਲੀ ਆਪਣੇ ਕੋਲ ਆ ਗਈ ਵੱਡੀ ਮੱਝ।
ਇਹ ਸੰਧੂ ਸਾਹਿਬ ਰਿਕਾਰਡ ਕੋਡ ਮੈਂ ਤਾਂ ਬਹੁਤ ਚੰਗਾ ਹੈ।
ਅੱਛਾ, ਤੇ ਸੂਈ ਤਾਜੀ ਹੈ ਵੀ?
ਹਾਂਜੀ, ਨਹੀਂ ਇਹਨੂੰ ਇੱਕ ਮਹੀਨਾ ਪੂਰਾ ਹੋ ਗਿਆ ਸੂਈ ਨੂੰ।
ਆ ਮਹੀਨੇ ਦੀ ਸੂਈ ਆ।
ਹਾਂਜੀ, ਇੱਕ ਮਹੀਨਾ ਸੂਈ ਨੂੰ ਹੋ ਗਿਆ, ਬੱਚਾ ਮਗਰ ਕੱਟਾ ਵਾ ਜੀ।
ਮਗਰ ਬੱਚਾ, ਮਗਰ ਮੇਲ ਕਾਫ ਕੱਟਾ।
ਹਾਂਜੀ,
ਆਪ ਵੀ ਥੋੜੇ ਫੰਕਸ਼ਨਲੀ ਆ ਦੋਸਤੋ, ਤੁਸੀਂ ਵੇਖ ਸਕਦੇ ਮੱਥਾ ਮੁੱਥਾ ਬੱਲਾ ਬਿੱਲੀ ਮਣਕੀ ਜੀ ਅੱਖ ਤੇ ਤੇ ਨੀਲੀ ਦਾ ਵੀਰਾਂ ਦਾ ਵੀ ਪੱਖ ਹੈਗਾ, ਠੀਕ ਆ।
ਨਾ niliravi ਜੇ ਆਉਂਦੀ ਥੋੜੀ ਜੀ।
ਤੇ ਵਜਨ ਤੁਸੀਂ ਵੇਖ ਸਕਦੇ ਹੁਣ ਤੱਕ ਜਿੰਨੀਆਂ ਮੱਝਾਂ ਦਿਖਾਈਆਂ ਸਾਰਿਆਂ ਚੋਂ ਗਿੱਠ ਉੱਚੀ ਮੱਝ ਆ, ਪਿੱਠ ਪੁੱਠ ਤੋਂ ਵੇਖੀਏ ਠੀਕ ਆ।
ਸੰਧੂ ਸਾਹਿਬ ਵੇਖ ਲਓ ਕਿੱਡੀ ਮੈਂ ਉੱਚੀ ਤੇ
ਤੇ ਕੱਦ ਕੁੱਦ ਪੂਰਾ ਮੱਝ ਦਾ ਰਿਕਾਰਡ ਵੀਰ ਤੋਂ ਪੁੱਛ ਲੈਂਦੇ ਆ।
ਹਾਂਜੀ
ਮਹੀਨੇ ਦਾ ਸੂਆ ਉੱਚਾ, ਠੀਕ ਆ, ਮਹੀਨੇ ਕੁ ਦੀ ਸੂਈ ਆ। ਤੇ ਆਹ ਥਣ ਭਾਂਡਾ ਜੀ, ਠੀਕ ਆ। ਆ ਹੈਪੀ ਕਿੰਨਾ ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਆਪਣੇ ਘਰੇ ਕੋਈ ਦੁੱਧ ਕੋਈ ਤੇਰਾਂ ਨਹੀਂ ਕਹਿਣਾ, ਕੋਈ ਚੌਦਾਂ ਨਹੀਂ ਕਹਿਣਾ, ਬਾਰਾਂ ਕਿਲੋ ਦੋ ਟਾਈਮ ਆਪਣੇ ਘਰੇ ਕੋਈ ਲੀਟਰ ਮਾਰੇ ਵੀਰਾਂ ਨੇ, ਬਾਰਾਂ ਕਿਲੋ ਲੀਟਰ ਮਰਾ ਕੇ ਦੇਵਾਂਗੇ।
ਹਾਂ, ਬਾਰਾਂ ਬਾਰਾਂ ਕਿਲੋ ਹੁੰਦਾ ਬੜਾ, ਵੈਸੇ ਆਪਾਂ ਤੋਲ ਕੇ ਦਵਾਂਗੇ ਪੂਰਾ।
ਮੈਂ ਕਹਿੰਦਾ ਜੀ ਆਪਾਂ ਲੀਟਰ ਨਾਲ ਕੰਡੇ ਨਾਲ ਕੰਡੇ ਤੇ ਗਿਆਰਾਂ ਕਿਲੋ ਰਖਾ ਦਿਆਂਗੇ, ਲੀਟਰਾਂ ਵਾਲੇ ਤੇ ਬਾਰਾਂ ਦਾ ਮਰਾ ਦਿਆਂਗੇ, ਬਾਰਾਂ ਤੋਂ ਸਾਢੇ ਬਾਰਾਂ ਵੀ ਹੋਊਗਾ।
ਹਾਂ ਠੀਕ ਹੈ ਜੀ।
ਇਹ ਨਾ ਵੀ ਕਵਾਂਗੇ ਬਾਰਾਂ ਦਾ ਨਿਕਲੂਗਾ ਦਸ।
ਹੂੰ ਲਓ ਜੀ, ਕਰੋ ਗੱਲ, ਠੀਕ ਹੈ ਬਾਈ।
ਹਾਂਜੀ
ਹੈਪੀ ਨੂੰ ਕਹਿੰਦੇ ਖੋਲ ਕੇ ਦਿਖਾਉਂਦਾ ਬਿਲਕੁਲ ਹੈਪੀ ਬਾਈ,
ਸੰਧੂ ਸਾਹਿਬ ਜਿੰਨਾ ਮੈਂ ਕੋਲ ਦੁੱਧ ਹੋਣਾ ਨਾ ਦੂਜਿਆਂ ਕੋਲੇ ਆਪਾਂ ਬਾਰਾਂ ਤੇਰਾਂ ਤਰ੍ਹਾਂ ਦੱਸਤਾ, ਜਿਹਦੇ ਕੋਲ ਹੈਗਾ ਉਹਦੇ ਕੋਲ ਦੱਸਿਆ ਆਪਾਂ।
ਬਿਲਕੁਲ ਦੋਸਤੋ ਜਿਹਦੇ ਕੋਲ ਜਿੰਨਾ ਦੁੱਧ ਉਹਨਾਂ ਵੀਰਾਂ ਦਾ ਵੀ ਦੱਸਤਾ ਵੀ ਜੇ ਬਾਰਾਂ ਕਿਹਾ ਤੇ ਬਾਰਾਂ ਲੀਟਰ ਚਵਾਉਣਾ ਵੀ ਪੈਣਾ। ਇਸ ਹਿਸਾਬ ਨਾਲ ਤੁਸੀਂ ਵੰਡ ਵੇਖ ਲਓ ਵੀ ਵੱਡੀ ਮੱਝ ਆ, ਪਿੱਠ ਪੁੱਠਾ ਤੁਸੀਂ ਆਪ ਅੰਦਾਜ਼ਾ ਲਾ ਲਓ। ਤੇ ਸੂਈ ਘੱਟੋ ਘੱਟ ਵੀ ਸੂਆ ਜਿਹੜਾ ਉਹ ਮਹੀਨੇ ਦਾ, ਠੀਕ ਆ ਜੀ, ਮਹੀਨੇ ਕੁ ਦੀ ਸੂਈ ਆ। ਮਗਰ ਮੇਲ ਕਾਫ ਆ, ਬੱਚਾ ਤੁਹਾਨੂੰ ਕੱਟਾ ਦਿਖਾਤਾ, ਠੀਕ ਆ। ਆਹ ਦੇਖੋ ਜਰਾ,
ਇਹ
ਹੈਪੀ, ਅੱਜ ਡੱਕੀ ਨਹੀਂ ਜਾਂਦੀ ਤੇਰੇ ਤੋਂ।
ਸੰਧੂ ਸਾਹਿਬ ਇਹ ਘਰੋਂ ਨਹੀਂ ਕੱਢੀ ਬੰਦੇ ਕਿਸੇ ਨੇ।
ਆ ਘਰੋਂ ਪਸ਼ੂ ਬਾਹਰ ਕੱਢਿਆ ਤੋਰਿਆ ਘੱਟ ਹੁੰਦਾ ਨਾ, ਤੇ ਕੋਈ ਗੱਲ ਨਹੀਂ।
ਹਾਂਜੀ,
ਆ ਲੈ ਆਓ ਵੀਰ।
ਆ ਘਰ ਭਾਵੇਂ ਲੋਕ ਡੰਗਰ ਦੁੱਧ ਕੱਢ
ਬਾਕੀ ਥਣ ਭਾਂਡਾ ਜਿਹੜਾ ਦੋਸਤੋ ਦੱਸ ਦਿੰਦਾ ਪਸ਼ੂ ਦਾ। ਆਹ ਦੇਖੋ,
ਕੰਦਰ ਤੇ ਜਾਮ ਕਰਦੇ ਨਾਲੇ ਨਾਲੇ ਕੋਈ ਪਤਾ ਨਹੀਂ ਕੀ ਪਾ ਗਿਆ, ਕੋਈ ਗੈਰ ਗੂਰ ਪਾ ਦੇ ਪਤਾ ਦੱਸ ਨਹੀਂ
ਇਹ ਪਛਾਣ ਜਾਣਾ।
ਆਹ ਲਓ ਜੀ,
ਕਰਦੇ।
ਠੀਕ ਆ। ਸੋ ਵਜਨ ਲੋਡ ਪੂਰਾ, ਵਜਨ ਵਟਾ ਪੂਰਾ ਦੋਸਤੋ ਮੱਝ ਦਾ। ਬਾਕੀ ਥਣ ਲੇਵਾ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਲੰਬਾਈ ਦੇ ਵਿੱਚ ਇੱਕ ਸਾਰ ਥਣ ਆ ਤੇ ਚਵਾ ਪਸਮਾ ਕੋਈ ਧਾਰ ਬਾਅਦ ਘੱਟ ਗਈ।
ਸੰਧੂ ਸਾਹਿਬ ਮੈਂ ਕਹਿਣਾ ਜੀ ਕੋਈ ਨਹੀਂ ਪੂਛਟਾ, ਕੋਈ ਨਹੀਂ ਥਾਣ ਬਾਅਦ ਘਾਟ, ਐ ਇੱਕ ਨੰਬਰ ਹੋਊਗਾ ਚਵਾਈ।
ਠੀਕ ਹੈ ਜੀ। ਇੱਕ ਨੰਬਰ ਬਾਈ ਇਹਦਾ ਚਵਾਈ ਹੋਊਗੀ।
ਬਾਕੀ ਸੰਧੂ ਸਾਹਿਬ ਦੋ ਘੰਟੇ ਪਏ ਚਵਾਈ ਹੋਣ ਚ, ਛੇ ਤੋਂ ਛੇ ਚਵਾਈ ਹੋਈ ਹੈ ਸਵੇਰੇ ਵੀ।
ਆ ਦੋ ਘੰਟੇ ਚਾਰ ਵਜੇ ਆਣਾ ਆਪਾਂ।
ਹਾਂਜੀ, ਚਾਰ ਵਜੇ ਦੋ ਘੰਟੇ ਚਵਾਈ ਪਏ ਆ।
ਤੇ ਮੁੱਲ ਇਹਦਾ ਵੀਰੇ ਕਿੱਥੋਂ ਤੱਕ ਦੇ ਦੇਣੀ ਆ?
ਸੰਧੂ ਸਾਹਿਬ ਮੁੱਲ ਕਰ ਨੂੰ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਬਹੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਬਹੱਤਰ ਚੋਂ।
ਹਾਂਜੀ, ਸੱਤਰ ਹਜ਼ਾਰ ਦੀ ਮੈਂ ਜਦੋਂ ਛੋੜ ਛਾੜ ਹੋਊਗੀ, ਸੱਤਰ ਹਜ਼ਾਰ ਚੋਂ ਛੋੜ ਛੱਪਾ ਹੋਊਗਾ।
ਠੀਕ ਹੈ ਜੀ। ਸੱਤਰ ਚੋਂ। ਠੀਕ ਹੈ ਜੀ।
ਹਾਂਜੀ, ਕਹਿਣ ਵਾਲਾ ਨਹੀਂ ਬਾਰਾਂ ਕਿਲੋ ਆਪਣੇ ਘਰੇ ਕੋਈ ਦੋ ਟਾਈਮ ਲੀਟਰ ਮਾਰੇ।
ਤੇ ਮਿਲ ਮਿਲਣ ਮਲਾਉਣ ਚ ਮਿੱਠੀ ਹੈ ਪੂਰੀ।
ਮੈਂ ਕਹਿੰਦਾ ਜੀ ਜਿਆਦਾ ਗੱਲ ਧਾਰਾਂ ਮਰਾ ਦੇਣੇ ਬੱਚਾ ਲਵਾ ਕੇ, ਉਹਦਾ ਹੀ ਡਰ ਡੁਰ ਦੀ ਕੋਈ ਚੱਕਰ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਲਾਸਟ ਦੇ ਵਿੱਚ ਮੱਝ ਦਿਖਾਤੀ ਆ, ਮੁੱਲ ਪਝੱਤਰ ਵੀਰਾਂ ਦਾ ਅੱਸੀ ਕਰ ਲਈਏ, ਸੱਤਰ ਹਜ਼ਾਰ ਦੀ ਹਾਂ ਨਾ, ਤੇ ਵਿੱਚੋਂ ਕੋਈ ਛੋਟ ਛੱਪਾ ਮੌਕੇ ਤੇ ਮਾਨਤਾਨ ਵਿੱਚੋਂ ਛੋਟ ਛੱਪਾ ਹੋ ਜਾਊਗਾ ਜੋ ਵੀ, ਠੀਕ ਹੈ ਜੀ।
ਕੋਈ ਤਾਂ ਛੋੜ ਛਾੜ ਹੀ ਹੋਊਗੀ ਜੀ, ਕੋਈ ਜ਼ਿਆਦਾ ਨਹੀਂ ਉਹਦੇ ਗੱਲ।
ਉਸ ਤੋਂ ਪਹਿਲਾਂ ਬਾਈ ਇਹਦਾ ਵੀ ਆਪਦੀ ਖੁੱਲ੍ਹੇ ਦਿਲ ਨਾਲ ਪੂਰੀ ਦਲੀਲ ਨਾਲ ਤਸੱਲੀ ਕਰ ਲਓ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ ਜੀ। ਬਾਰਾਂ ਕਹਿ ਤਾ ਤੇ ਬਾਰਾਂ ਚਵਾਉਣਾ ਵੀ ਸਾਨੂੰ ਪੈਣਾ ਹੁੰਦਾ, ਠੀਕ ਆ। ਤੇ ਹੈਪੀ ਇਸ ਤੋਂ ਬਾਅਦ ਕੁਝ ਹੋਰ ਪਸ਼ੂ ਆਪਣੇ ਕੋਲ ਅੱਜ ਆਓ ਦਿਖਾਈਏ ਜੀ।
ਸਾਨੂੰ ਇੱਕ ਵੈੜ ਹੈਗੀ ਆਪਣੇ ਕੋਲ, ਉਹ ਖਾ ਹਾਂਜੀ,
ਸੋ ਦੋਸਤੋ ਇੱਕ ਵੀਰ ਹੈਪੀ ਦੇ ਕੋਲੇ ਇੱਕ ਆ ਵੈੜ ਵਿਕਾਊ ਆ, ਠੀਕ ਆ ਜੀ। ਕੋਈ ਸੂਆ ਜਿਹੜਾ ਦੋਸਤੋ ਦੋ ਕੁ ਮਹੀਨੇ ਢਾਈ ਦਾ ਵੀਰ ਦੱਸ ਰਿਹਾ, ਬਾਕੀ ਆਪਾਂ ਗੱਲ ਕਰਦੇ ਹਾਂ। ਹੈਪੀ ਬਾਈ ਪੂਰੀ ਡਿਟੇਲ ਦੇ ਦੇਣ ਦੀ ਕੀ ਥੱਲੇ ਹਾਜ਼ਰ ਆ।
ਇਹ ਸੰਧੂ ਸਾਹਿਬ ਤੀਜਾ ਸੂਆ ਵਾ, ਸੂਈ ਨੂੰ ਦੋ ਢਾਈ ਮਹੀਨੇ ਹੋ ਗਏ ਆ।
ਆ
ਨੌ ਕਿਲੋ ਦੁੱਧ ਆਪਣੇ ਘਰੇ ਕੋਈ ਲੀਟਰ ਮਾਰ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਤੇ ਨੌ ਲੀਟਰ ਬਿਲਕੁਲ ਹਾਜ਼ਰ ਜਿਹੜਾ
ਮੈਂ ਕਹਿੰਦਾ ਜੀ ਆਪਾਂ ਚਵਾ ਕੇ ਦੇਵਾਂਗੇ ਦੋ ਟਾਈਮ ਆਪਣੇ ਘਰੇ ਦੇ।
ਪਹਾੜੀ ਝਾੜ ਤੇ ਮਿਲ ਜੂ,
ਹਾਂਜੀ ਹਾਂਜੀ ਭਾਈ, ਇਦਾਂ ਹੀ ਦਾਣਾ ਪਾ ਕੇ ਤੇ ਵੰਗਾ ਪਾ ਕੇ ਥੱਲੇ ਬਹਿ ਜਾਓ ਜੀ।
ਤੇ ਕਿਸੇ ਥਣ ਦੇ ਵਿੱਚ ਕੋਈ ਭੂਰ ਛੱਟਾ।
ਨਾ ਜੀ ਨਾ ਨਾ, ਆਪਾਂ ਤੁਹਾਨੂੰ ਨਹੀਂ ਇਹਨਾਂ ਦੇ ਚਵਾ ਹੀ ਦਿੰਨੇ ਬਾਲਟੀ ਫੜ ਕੇ।
ਠੀਕ ਆ ਜੀ।
ਹਾਂਜੀ,
ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ ਆਪਾਂ। ਤੇ ਦੋ ਢਾਈ ਮਹੀਨਾ ਦੋਸਤੋ ਸੂਆ, ਠੀਕ ਹੈ ਜੀ, ਹੋ ਗਿਆ ਸੂਈ ਨੂੰ, ਤੇ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਹਾਜ਼ਰ ਆ। ਸੋ ਦੋ ਟਾਈਮ ਚਵਾਈ ਕਰ ਲਓ ਆਪਦਾ, ਕੋਈ ਵੀਰ ਇੱਕ ਟਾਈਮ ਚਵਾਈ ਕਰਕੇ ਤਸੱਲੀ ਕਰ ਸਕਦਾ, ਠੀਕ ਆ।
ਓਏ ਬਾਲਟੀ ਫੜੀ ਮਾਰ ਮੈਂ ਚਵਾ ਲਈ ਬਾਲਟੀ ਫੜੀ
ਆਹ ਦੇਖੋ, ਠੀਕ ਆ ਜੀ, ਸੂਆ ਦੂਜਾ ਸੂਈ ਆ, ਠੀਕ ਆ।
ਦੂਸਰਾ ਮੈਂ ਵੇਲੇ ਜੰਮੀ ਨਿਕਲੀ, ਕੋਈ ਚੱਕਰ ਨਹੀਂ।
ਤੇ ਬਾਕੀ ਹਾਈਟ ਮੀਡੀਅਮ ਆ, ਰਾਜੀ ਆ, ਵਜਨ ਵਜਨ ਪੂਰਾ, ਠੀਕ ਆ।
ਉਹ ਫੜੀ
ਤੇ ਹੋ ਸਕਿਆ ਦੋਸਤੋ ਇਸੇ ਵੀਡੀਓ ਦੇ ਵਿੱਚ ਆਪਾਂ ਧਾਰਾ ਮਾਰ ਕੇ ਤਸੱਲੀ ਨਾਲ ਤੁਹਾਨੂੰ ਚਵਾਈ ਕਰਕੇ ਦਿਖਾ ਦਾਂਗੇ। ਉਸ ਤੋਂ ਬਾਅਦ ਤੁਸੀਂ ਵੀ ਇੱਕ ਡੰਗ ਚਲੋ, ਚਾਰ ਡੰਗ ਚਲੋ, ਉਹ ਤੁਹਾਡੀ ਆਪਦੀ ਡਿਸੀਜਨ, ਆਪਦਾ ਤੁਹਾਡਾ ਬਿਲਕੁਲ ਫੈਸਲਾ, ਸੋਚ ਸਮਝ ਆਪਣੀ ਹੈ, ਠੀਕ ਹੈ ਜੀ। ਆਹ ਦੇਖੋ,
ਉਹ ਲੀਡਰ ਨਹੀਂ ਸੁਣ ਮੇਰੇ ਵੀਡੀਓ ਵਿੱਚ।
ਹੈਪੀ ਵੀਰੇ, ਮੁੱਲ ਕਿਹਦਾ ਕਰੇਗਾ ਫਿਰ?
ਸੰਧੂ ਸਾਹਿਬ, ਮੁੱਲ ਕਰਨ ਨੂੰ ਚੌਵੀ ਨਹੀਂ ਕਰਾਉਣਾ, ਕੋਈ ਪੰਜੀ ਨਹੀਂ ਕਰਾਉਣਾ, ਬਾਈ ਹਜ਼ਾਰ ਚੋਂ ਮਾਨਤਨ ਕਰ ਦਿਆਂਗੇ, ਵੀਹ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਨਾਲ ਹੀ ਗੱਲ ਹੀ ਹੈ।
ਹਾਂਜੀ, ਵੀਹ ਹਜ਼ਾਰ ਤੋਂ ਛੋਟ ਛਾੜ ਹੋ ਜਾਊਗੀ, ਛੋਟ ਛਾੜ ਪੰਜ ਸੌ ਛੋੜ ਦਿਆਂਗੇ, ਉੱਨੀ ਹਜ਼ਾਰ ਦੀ ਵੈੜ ਦੇ ਦਿਆਂਗੇ ਜੀ।
ਨਿਕਲ ਗਈ ਕਸਰ ਉੱਨੀ ਦੀ ਵੀ, ਨੌਂ ਕਿਲੋ ਦੁੱਧ ਵੀ ਆ ਜਾਣਾ।
ਹਾਂਜੀ, ਨੌ ਕੋਲ ਆਪਾਂ ਤਾਂ ਹੁਣੇ ਬਸ ਆਵਾਜ਼ ਜਿਹੜਾ ਧਾਰਾ ਮਰਾਈ ਦੇਣੀਆਂ ਆਪਾਂ ਦੇ।
ਠੀਕ ਹੈ, ਤੇ ਨੰਬਰ ਨੰਬਰ ਬੋਲ ਦਿਓ ਨੰਬਰ।
ਹਾਂਜੀ, ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹੈਪੀ, ਪਿੰਡ ਬੁਰਜ ਨੱਥੂਕੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜ ਪਸ਼ੂ ਵੀਰ ਦੇ ਘਰੋਂ ਦਿਖਾਤੇ ਆ, ਤਸੱਲੀ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।